ਬੀਤੇ 2 ਸਾਲ ਤੋਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ Biogas Factory ਦਾ ਮਾਮਲਾ ਸੁਰਖੀਆਂ ਵਿੱਚ ਹੈ। ਇਸ ਸੰਬੰਧ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਖੀਰਨੀਆਂ ਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ 2024 ਦਾ Boycott ਕਰਨ ਦਾ ਐਲਾਨ ਕੀਤਾ ਗਿਆ ਸੀ। ਇਸ ਸੰਬੰਧ ਵਿੱਚ ਜਦੋਂ ਪਿੰਡ ਮੁਸ਼ਕਾਬਾਦ, ਪਿੰਡ ਟੱਪਰੀਆਂ ਦੇ ਵਿੱਚ ਬਣੇ ਪੋਲਿੰਗ ਬੂਥ ਤੇ ਪਹੁੰਚ ਕੇ ਵੇਖਿਆ ਗਿਆ ਤਾਂ ਪੂਰਨ ਤੌਰ ਤੇ ਤਿੰਨਾਂ ਪਿੰਡਾਂ ਦੇ ਨਿਵਾਸੀਆਂ ਦਾ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ Boycott ਦੇਖਣ ਨੂੰ ਮਿਲਿਆ। ਇਹਨਾਂ ਤਿੰਨ ਪਿੰਡਾਂ ਵੱਲੋਂ ਪਿੰਡ ਵਿੱਚ ਵੱਖ-ਵੱਖ ਥਾਵਾਂ ਤੇ ਲੋਕ ਸਭਾ ਚੋਣਾਂ Boycott ਦੇ ਬੂਥ ਲਗਾਏ ਗਏ ਨੇ। ਪਿੰਡ ਵਿੱਚ ਚੋਣ ਕਮਿਸ਼ਨ ਵੱਲੋਂ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਨੀ ਵਿਵਸਥਾ ਬਣਾਏ ਰੱਖਣ ਲਈ ਪੂਰੇ ਪ੍ਰਬੰਧ ਕੀਤੇ ਗਏ ਨੇ। ਸੁਣਾਉਂਦਿਆਂ ਨਿਵਾਸੀ ਪਿੰਡ ਮੁਸ਼ਕਾਬਾਦ ਅਮਰੀਕ ਸਿੰਘ ਦੀ ਜ਼ੁਬਾਨੀ ਤੇ ਇਸ ਦੇ ਨਾਲ ਹੀ ਸੁਣੋ ਕੀ ਆਖਦੇ ਨੇ ਪਿੰਡ ਟੱਪਰੀਆਂ ਦੇ ਲੋਕ ਜਿਨ੍ਹਾਂ ਵੱਲੋਂ Boycott ਕੀਤਾ ਗਿਆ ਹੈ, ਕਿਉਂ ਕੀਤਾ ਗਿਆ ਹੈ, ਕਿਉਂ ਐਲਾਨ ਜਿਹੜੇ ਨੇ ਕੀਤੇ ਗਏ ਨੇ। ਆਓ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾ ਦਿੰਦੇ ਹਾਂ। ਪਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਜਾਂ ਕੋਈ ਵੀ ਰਾਜਨੀਤਿਕ ਪਾਰਟੀ ਉਹਨਾਂ ਦਾ ਸਾਥ ਨਹੀਂ ਦਿੰਦੀ। ਤੁਹਾਨੂੰ ਸੁਣਾਉਂਦੇ ਹਾਂ ਸਾਰੇ ਪਿੰਡ ਵਾਸੀਆਂ ਦੀ ਜ਼ੁਬਾਨੀ ਕੀ ਕਹਿੰਦੇ ਨੇ ਇੱਕ ਬਜ਼ੁਰਗ ਵਿਅਕਤੀ Avtar Singh, ਉਹਨਾਂ ਦੀ ਵੀ ਸੁਣੋ ਤੇ ਨਾਲ ਹੀ ਸੁਣੋ BLO polling booth ਪਿੰਡ ਮੁਸ਼ਕਾਬਾਦ ਦੇ ਲਖਵਿੰਦਰ ਸਿੰਘ ਤੋਂ।
BLO Lakhwinder Singh sir.
Lakhwinder Singh, ਕਿਹੜਾ ਪਿੰਡ ਹੈ ਜੀ ਇਹ?
ਮੁਸ਼ਕਾਬਾਦ ਆ ਸਰ।
ਤੇ ਸਵੇਰ ਦੇ ਕਿੰਨੇ ਵਜੇ ਖੜੇ ਹੋ ਰਹੇ?
ਲਗਭਗ 7 ਵਜੇ ਦਾ ਸਰ ਪ੍ਰੋਗਰਾਮ ਸੀਗਾ ਚੋਣ ਸਟਾਰਟ ਹੋਣ ਦਾ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਲਗਭਗ ਮੈਂ ਕਹਿੰਦਾ 7 ਕ੍ਰੋਸ ਕਰ ਗਏ ਜੀ,
ਚਲੋ 8 ਵਜੇ।
8 ਵੱਜਣ 'ਚ ਲੱਗੇ ਨੇ।
ਤੇ ਕੋਈ ਵੋਟ ਪਾਉਣ ਆਇਆ ਜੀ?
ਹਜੇ ਤੱਕ ਤਾਂ ਸਰ ਕੋਈ ਵੋਟਰ ਨਹੀਂ ਪਹੁੰਚਿਆ ਹੈਗਾ।
ਤੇ ਕਿਸ ਤਰ੍ਹਾਂ ਸਿਕਿਉਰਿਟੀ ਰੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਸਿਕਿਉਰਿਟੀ ਪੂਰੇ ਪ੍ਰਬੰਧ ਹੋ ਚੁੱਕੇ ਨੇ ਸਰ ਅਤੇ ਸਾਰੇ ਵੋਟਰ ਦੇ welcome ਲਈ ਵੀ ਸਾਰਾ ਗਰਾਊਂਡ ਤਿਆਰ ਆ। ਅਤੇ
ਕੀ ਲੱਗਦਾ ਵੋਟਰ ਵੋਟ ਪਾਉਣ ਆਉਣਗੇ?
ਵੈਸੇ ਸਰ ਜਿੱਦਾਂ ਦੱਸ ਰਹੇ ਨੇ ਵੀ ਪਿੰਡ ਨੇ Boycott ਕੀਤਾ ਆ, ਬਟ ਪਰ ਲੱਗਦਾ ਵੀ ਵੋਟਰ ਫਿਰ ਵੀ ਉਤਸ਼ਾਹ ਦਿਖਾਉਣਗੇ ਜੀ।
ਕੋਈ ਇਹ ਵੀ ਦੇਖਣ ਨੂੰ ਮਿਲਿਆ ਕੋਈ ਸਵੇਰ ਦਾ ਕੋਈ ਵਿਰੋਧ ਨਹੀਂ, ਕੋਈ ਮਾਰਚ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹੈਗਾ ਜੀ, ਪੂਰਾ ਪੀਸਫੁਲੀ ਆ ਪਿੰਡ ਸਾਰਾ।
ਕੋਈ ਪਿੰਡ ਦੇ ਸਰਪੰਚ ਵੱਲੋਂ ਕੁਛ ਹੈ?
ਨਹੀਂ, ਕੁਛ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ ਹੈਗਾ।
ਸਰਪੰਚ ਵੱਲੋਂ ਕੋਈ ਸਹਿਯੋਗ ਦਿੱਤਾ ਕਿ ਖਾਣ ਪੀਣ ਦਾ, ਰਹਿਣ ਦਾ ਕੋਈ ਪ੍ਰਬੰਧ?
ਵੈਸੇ ਤਾਂ ਸਰ ਪੰਚਾਇਤ ਆਊਟ ਆਫ ਹੋਈਆਂ ਹੋਈਆਂ ਨੇ ਹੁਣ ਪਿਛਲੇ ਟਾਈਮ ਤੋਂ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਾਈ ਗਈ ਹੈਗੀ।
ਜੇ ਕੋਈ ਵੋਟ ਪਾਉਣ ਆਉਂਦਾ ਵਾ ਤੇ ਕੋਈ ਵੀ ਸਮਾਨ ਘਟਨਾ ਹੁੰਦੀ ਤਾਂ ਉਹਨੂੰ ਸੁਮਨ ਨੇ।
ਵੈਸੇ ਸਰ ਚਾਂਸ ਹੀ ਨਹੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਣ ਦੇ। ਹਾਂਜੀ।
ਹਾਂਜੀ, ਕੀ ਨਾਮ ਬਾਪੂ ਜੀ?
Avtar Singh ਜੀ, ਪਿੰਡ ਹਰਿਓਂ ਖੁਰਦ।
ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੋਟ ਪਾਉਣ ਆਇਆ ਜੀ, ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਾਂ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਇਹ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ।
ਅੱਛਾ ਜੀ।
ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ, ਜਿੰਨੇ ਚਿਰ ਜਿਉਂਦੇ ਉਹਨਾਂ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ ਸੱਤ ਜੀ।
ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
ਕੀ ਨਾਂ ਜੀ?
ਮੇਰਾ ਨਾਮ ਕੈਪਟਨ ਹਰਜਿੰਦਰ ਸਿੰਘ, ਟੱਪਰੀਆਂ ਤੋਂ ਆ ਮੈਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ Boycott ਦਾ, ਕੀ ਕਾਰਨ ਆ? ਕਿਸ ਚੀਜ਼ ਦਾ Boycott ਕੀਤਾ ਹੈ?
ਦੇਖੋ ਜੀ, ਅੱਜ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ। ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ Boycott ਦੀ ਗੱਲ ਕਰਦੇ ਹੋ ਤੁਸੀਂ, Boycott ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਤੁਹਾਨੂੰ ਪਤਾ ਹੀ ਵੀ ਬਹੁਤ ਜ਼ਹਿਰੀਲੀ ਗੈਸ ਹੈ, ਜੋ ਉਹਦਾ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ, ਇਹਦਾ ਅਸੀਂ ਪੂਰਨ Boycott ਕਰੀਏ। ਸੋ ਇਸ ਕਰਕੇ ਅਸੀਂ ਇਹ Boycott ਕੀਤਾ
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੋ ਸਕਦਾ ਵੀ ਇਹ ਤੁਹਾਡੇ ਨਾਲ ਨਹੀਂ ਹੈਗੇ ਉਹ?
ਦੇਖੋ ਜੀ, ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ। ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਵੀ ਇਹ ਕਈ ਪਿੰਡਾਂ 'ਚ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ ਬੂਥ।
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ, ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ ਇਹ ਲੱਗਿਆ?
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ Boycott ਦੇ?
ਹਰਿਓਂ ਕੁਛ ਕੁ ਲੋਕ ਹੈਗੇ ਨੇ ਔਰ ਕੁਛ ਕੁ ਨਹੀਂ ਵੀ ਹੈਗੇ।
ਤੇ ਟੱਪਰੀਆਂ ਪੂਰਨ ਤੌਰ ਤੇ?
ਟੱਪਰੀਆਂ ਪੂਰਨ ਤੌਰ ਤੇ Boycott ਹੈ।
ਕੀ ਨਾਮ ਹੈ ਬਾਪੂ ਤੁਹਾਡਾ ਜੀ?
ਅਮਰੀਕ ਸਿੰਘ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ ਜੀ?
69 ਸਾਲ।
ਅੱਜ ਚੋਣਾਂ ਸੀ, ਅੱਜ ਤੁਸੀਂ ਵੋਟ ਪਾਉਣ ਗਏ ਸੀ?
ਨਾ, ਬਿਲਕੁਲ ਨਹੀਂ ਪਾਉਣ ਗਏ, ਨਾ ਹੀ ਪਾਉਣੀ ਹੈ। ਇਸ ਕਰਕੇ ਸਾਡਾ Boycott ਹੈ ਮੁਕੰਮਲ ਤੌਰ 'ਤੇ ਪਿੰਡ ਦਾ।
ਕਾਰਨ ਕੀ ਹੈ? ਕਾਰਨ ਕੀ?
ਕਾਰਨ ਇਹ ਆ, ਜਿਹੜੀ Biogas Factory ਲੱਗ ਰਹੀ ਆ, ਮਤਲਬ ਉਹਦਾ ਵਿਰੋਧ ਚੱਲ ਰਿਹਾ, 2-3 ਮਹੀਨੇ ਹੋ ਗਏ ਵੀ ਅਸੀਂ ਬਹੁਤ ਸਮਾਂ ਤੋਂ ਮਤਲਬ ਪਹੁੰਚ ਕੀਤੀ ਵੀ ਇਹ ਬੰਦ ਕੀਤੀ ਜਾਵੇ। SDM ਤੱਕ ਵੀ ਅਸੀਂ ਦੋ ਵਾਰ ਗਏ ਆ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪੋਲੀਟੀਕਲ ਪਾਰਟੀਆਂ ਵੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਵਾਲੇ ਆ, ਕੋਈ ਵੀ, ਜਾਣੀ ਅਸੀਂ ਸਾਰੀਆਂ ਪਾਰਟੀਆਂ ਦਾ।